ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਥਾਰ ਵਾਲੀ ਬੀ.ਬੀ ਨੂੰ ਮੱਕੜ ਦਾ ਇੰਟਰਵਿਊ ਬਾਹਲਾ ਮਹਿੰਗਾ ਪੈ ਗਿਆ। ਮੱਕੜ ਸਿਆਂ, ਤੂੰ ਤਾਂ ਥਾਰ ਵਾਲੀ ਬੀ.ਬੀ ਦੀਆਂ ਜੜ੍ਹਾਂ 'ਚ ਬਹਿ ਗਿਆ ਜਮਾਂ। ਜਿਹੜਾ ਕੰਮ ਮੱਕੜ ਸਿਆਂ ਪੁਲਿਸ ਤੋਂ ਨਹੀਂ ਹੋਇਆ, ਉਹ ਤੂੰ ਕਰਤਾ ਯਾਰ। ਤੂੰ ਜਿਹੜਾ ਰੇਟ ਲਾਇਆ ਸੀ ਨਾ ਬੀਬੀ ਦੀ ਕੋਠੀ ਦਾ ਵੀ 90 ਲੱਖ ਮੈਂ ਦਿੰਨਾ, ਬਸ ਬੀਬੀ ਨੂੰ ਉਹ ਰੇਟ ਲੈ ਕੇ ਬਹਿ ਗਿਆ। ਉਹ ਵਿਚਾਰੀ ਆਪਦਾ ਪੱਖ ਤੇਰੇ ਕੋਲੇ ਰੱਖਣ ਆਈ ਸੀਗੀ, ਆਪਣੇ ਆਪ ਨੂੰ ਸਾਫ਼ ਸੁਥਰੀ ਦੱਸਣ ਆਈ ਸੀ ਤੇਰੇ ਕੋਲੇ, ਸਾਰੇ ਦਾਗ ਧੱਬੇ ਧੋਣ ਆਈ ਸੀ, ਪਰ ਮਾਂ ਦੇ ਪੁੱਤ ਨੇ ਅੱਗੋਂ ਸਵਾਲ ਇਹੋ ਜਿਹੇ ਪੁੱਛੇ ਕਿ ਬੀਬੀ ਨੂੰ ਉਲਝਾ ਕੇ ਰੱਖਤਾ। ਅਸਲ ਦੇ ਵਿੱਚ ਮਿੱਤਰੋ, ਗੱਲ ਇਹ ਆ ਕਿ ਜਿਹੜੀ ਥਾਰ ਵਾਲੀ ਬੀਬੀ ਆ, ਉਹ ਚਿੱਟੇ ਦਾ ਕੰਮ ਕਰਦੀ ਆ। ਇਹ ਤੁਸੀਂ ਸਾਰਿਆਂ ਨੇ ਸੁਣਿਆ, ਸਾਰਿਆਂ ਨੇ ਦੇਖਿਆ। ਇਹ ਵੀ ਗੱਲ ਸਾਹਮਣੇ ਆਈ ਕਿ ਚਿੱਟਾ ਉਹਦੀ ਥਾਰ ਚੋਂ ਬਰਾਮਦ ਹੋਇਆ। ਪਰ ਸੋਚਣ ਵਾਲੀ ਗੱਲ ਇਹ ਆ ਕਿ ਚਿੱਟਾ ਉਹ ਬੀਬੀ ਇਕੱਲੀ ਨਹੀਂ ਵੇਚਦੀ। ਕਿਸੇ ਵੀ ਔਰਤ ਦੇ ਵਿੱਚ ਐਡਾ ਹੌਸਲਾ ਨਹੀਂ ਹੁੰਦਾ ਵੀ ਉਹ ਇਕੱਲੀ ਚਿੱਟੇ ਦਾ ਕੰਮ ਕਰਨ ਲੱਗ ਜੇ। ਉਹਦੇ ਪਿੱਛੇ ਵੱਡੇ ਵੱਡੇ ਬਘਿਆੜ ਤੇ ਵੱਡੇ ਵੱਡੇ ਮਗਰਮੱਛ ਸੀਗੇ, ਜਿਹੜੇ ਉਹਦੇ ਕੋਲੋਂ ਇਹ ਕੰਮ ਕਰਵਾਉਂਦੇ ਸੀਗੇ। ਉਹ ਤਾਂ ਇੱਕ ਛੋਟੀ ਜਿਹੀ ਮੱਛੀ ਸੀ ਯਾਰ। ਕੰਮ ਕਰਵਾਉਣ ਦਾ ਕਾਰਨ ਕੀ ਸੀਗਾ? ਸੋਹਣੀ ਸੁਨੱਖੀ ਸੀ, ਉੱਚੀ ਜ਼ਬਾਨ ਸੀਗੀ, ਤਾਂ ਕਰਕੇ ਉਸ ਬੀਬੀ ਨੂੰ ਇਸ ਕੰਮ ਦੇ ਵਿੱਚ ਇਨਵੋਲਵ ਕੀਤਾ ਗਿਆ ਕਿ ਇਹਦੇ ਤੇ ਕਿਸੇ ਨੇ ਸ਼ੱਕ ਨਹੀਂ ਕਰਨਾ, ਕਿਉਂਕਿ ਔਰਤ ਆ, ਔਰਤ ਤੇ ਬਾਹਲੇ ਬੰਦੇ ਸ਼ੱਕ ਨਹੀਂ ਕਰਦੇ, ਪੁਲਿਸ ਦਾ ਵੀ ਸ਼ੱਕ ਵੀ ਨਹੀਂ ਜਾਂਦਾ। ਚਲੋ ਜੀ, ਕਹਿੰਦੇ ਵੀ ਇੱਕ ਨਾ ਇੱਕ ਦਿਨ ਤਾਂ ਫਿਰ ਬੰਦੇ ਦਾ ਮਾੜਾ ਸਮਾਂ ਆਉਣਾ ਹੀ ਹੁੰਦਾ। ਹੁਣ ਬੀਬੀ ਜੇਲ੍ਹ 'ਚ ਚਲੀ ਜਾਂਦੀ ਆ, ਚਿੱਟਾ ਫੜਿਆ ਜਾਂਦਾ। ਉਸ ਤੋਂ ਬਾਅਦ ਲੋਕਾਂ ਨੇ ਬੜੇ ਕਮੈਂਟ ਕੀਤੇ, ਬੜੀਆਂ ਵੀਡੀਓ ਪਾਈਆਂ ਕਿ ਹੁਣ ਪੀਲਾ ਪੰਜਾ ਕਿਉਂ ਨਹੀਂ ਚੱਲਦਾ, ਹੁਣ ਪੀਲਾ ਪੰਜਾ ਕਿਉਂ ਨਹੀਂ ਚੱਲਦਾ। ਤਾਂ ਉਸ ਟਾਈਮ ਤੇ ਵੀ ਬੀਬੀ ਦੀ ਪ੍ਰਾਪਰਟੀ ਦੀ ਸਾਰੀ ਜਾਂਚ ਹੋਈ। ਤਾਂ ਉਹ ਖਬਰਾਂ ਤੁਸੀਂ ਸਾਰਿਆਂ ਨੇ ਸੁਣੀਆਂ ਹੋਣਗੀਆਂ ਕਿ ਉਸ ਟਾਈਮ ਤੇ ਖਬਰਾਂ ਦੇ ਵਿੱਚ ਇਹ ਗੱਲਾਂ ਚੱਲੀਆਂ ਕਿ ਜਿਹੜੀ ਕੋਠੀ 'ਚ ਬੀਬੀ ਰਹਿੰਦੀ ਆ, ਉਹ ਕੋਠੀ ਵੀ ਬੀਬੀ ਦੇ ਨਾਂ ਹੈ ਨਹੀਂ, ਥਾਰਾਂ ਵੀ ਕਿਸੇ ਹੋਰ ਦੀਆਂ ਨੇ, ਜਿਹੜੀਆਂ ਘੜੀਆਂ ਨੇ ਇਹ ਵੀ ਡੁਪਲੀਕੇਟ ਬੰਨ੍ਹਦੀ ਆ ਫਸਟ ਕਾਪੀ ਵਾਲੀਆਂ। ਬੀਬੀ ਦੇ ਨਾਂ ਤੇ ਇੱਕ ਚਿੱਟੀ ਜਿਹੀ ਸਕੂਟਰੀ ਬੋਲਦੀ ਆ ਤੇ ਇੱਕ ਪੁਰਾਣਾ ਜਿਹਾ ਮੋਬਾਈਲ ਬੋਲਦਾ। ਤੁਸੀਂ ਇਹ ਸਾਰਿਆਂ ਨੇ ਖਬਰਾਂ ਸੁਣੀਆਂ ਸੀਗੀਆਂ। ਅਸਲ ਦੇ ਵਿੱਚ ਇਸ ਮੁੱਦੇ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ, ਇਸ ਮੁੱਦੇ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਵੀ ਜਿਹੜੀ ਪ੍ਰਾਪਰਟੀ ਮੈਡਮ ਦੇ ਕੋਲ ਹੈਗੀ, ਉਹ ਕਿਸੇ ਹੋਰ ਦੀ ਆ, ਇਹਦੇ ਕੋਲ ਤਾਂ ਚਿੱਟੀ ਜਿਹੀ ਸਕੂਟਰੀ ਆ ਤੇ ਇੱਕ ਪੁਰਾਣਾ ਜਿਹਾ ਮੋਬਾਈਲ ਆ। ਚਲੋ ਜੀ, ਬੀਬੀ ਹੁਣ ਆ ਗਈ ਸੀ ਜ਼ਮਾਨਤ ਤੇ। ਜੇ ਤਾਂ ਥਾਰ ਵਾਲੀ ਬੀਬੀ ਘਰੇ ਆ ਕੇ ਜ਼ਮਾਨਤ ਤੇ ਚੁੱਪ ਕਰਕੇ ਬਹਿ ਜਾਂਦੀ, ਤਾਂ ਹੌਲੀ ਹੌਲੀ ਬਰੀ ਵੀ ਹੋ ਜਾਣੀ ਸੀ, ਹੌਲੀ ਹੌਲੀ ਇਹਨੇ ਡਿਊਟੀ ਤੇ ਵੀ ਬਹਾਲ ਹੋ ਜਾਣਾ ਸੀਗਾ। ਪਰ ਜਿਹੜਾ ਉਹ ਬੀਬੀ ਦੇ ਕੀੜਾ ਸੀਗਾ ਰੀਲਾਂ ਪਾਉਣ ਵਾਲਾ, ਉਹ ਥਾਰ ਵਾਲੀ ਬੀਬੀ ਨੂੰ ਟਿਕਣ ਨਹੀਂ ਸੀ ਦਿੰਦਾ। ਬੀਬੀ ਚਾਹੁੰਦੀ ਸੀ ਕਿ ਮੈਂ ਪਹਿਲਾਂ ਵਰਗੀ ਜ਼ਿੰਦਗੀ ਜਿਵਾਂ, ਕਦੇ ਬੁਲਟ ਤੇ ਗੇੜੇ ਕੱਢਾਂ, ਕਦੇ ਥਾਰ ਤੇ ਗੇੜੇ ਕੱਢਾਂ, ਮੇਰੇ ਤੇ ਕੋਈ ਦਾਗ ਧੱਬਾ ਨਾ ਰਵੇ। ਇਸ ਕਰਕੇ ਬੀਬੀ ਨੇ ਸਕੀਮ ਖੇਡੀ ਵੀ ਮੈਂ ਕਿਉਂ ਨਾ ਵੱਡੇ ਵੱਡੇ ਚੈਨਲਾਂ ਤੇ ਜਾ ਕੇ ਇੰਟਰਵਿਊ ਕਰਕੇ ਆਪ ਦੇ ਤੇ ਲੱਗੇ ਦਾਗ ਧੱਬੇ ਸਾਰੇ ਧੋ ਲਾਂ, ਆਪਣੇ ਆਪ ਨੂੰ ਐ ਸੱਚੀ ਸਵਿੱਤਰੀ ਬਣਾ ਲਾਂ। ਉਸ ਤੋਂ ਬਾਅਦ ਮੈਂ ਆਜ਼ਾਦੀ ਨਾਲ ਸਮਾਜ ਦੇ ਵਿੱਚ ਘੁੰਮੂਗੀ, ਕੋਈ ਮੈਨੂੰ ਤਾਨਾ ਮਿਹਣਾ ਨਹੀਂ ਵੱਜੂਗਾ ਤੇ ਮੈਂ ਪੂਰੀ ਐਸ਼ ਕਰੂੰਗੀ, ਉਦਾਂ ਹੀ ਮੈਂ ਰੀਲਾਂ ਪਾਉਂਗੀ। ਚਲੋ ਜੀ, ਉਹ ਮਾੜੀ ਕਿਸਮਤ ਨੂੰ ਪਹਿਲਾ ਇੰਟਰਵਿਊ ਕਰ ਬੈਠੀ ਮੱਕੜ ਨਾਲ। ਉਹਨੂੰ ਇਹ ਨਹੀਂ ਸੀ ਪਤਾ ਵੀ ਜਿਹੜਾ ਮੱਕੜ ਸਿਉਂ ਆ, ਇਹ ਕੁੰਡਲੀਆ ਸੱਪ ਆ, ਇਹਨੇ ਕੁੰਡਲ ਮਾਰ ਹੀ ਲੈਣਾ ਹੁੰਦਾ। ਹੁਣ ਬੀਬੀ ਵਿਚਾਰੀ ਆਪ ਦਾ ਦੁੱਖ ਸੁੱਖ ਸੁਣਾਉਣ ਗਈ ਸੀ ਮੱਕੜ ਸਾਹਿਬ ਨੂੰ, ਵੀ ਮੈਂ ਇਦਾਂ ਦਾ ਕੰਮ ਕੋਈ ਨਹੀਂ ਕੀਤਾ, ਫਲਾਣੇ ਨੇ ਮੈਨੂੰ ਮਾੜਾ ਬਣਾਤਾ, ਫਲਾਣੇ ਮੈਨੂੰ ਮਾੜਾ ਬਣਾਤਾ। ਤੇ ਮੱਕੜ ਸਿਆਂ ਨੇ ਅੱਗਿਓਂ ਸਵਾਲ ਇਹੋ ਜਿਹੇ ਪੁੱਛੇ ਵੀ ਬੀਬੀ ਦੇ ਚਿਹਰੇ ਦਾ ਰੰਗ ਉਡਾ ਕੇ ਰੱਖਤਾ, ਬੀਬੀ ਦੇ ਬੁੱਲ੍ਹਾਂ ਤੇ ਸਿੱਕਰੀ ਆਉਣ ਲਾਤੀ ਸੀ ਮਾਂ ਦੇ ਪੁੱਤ ਨੇ। ਇੱਕ ਗੱਲ ਆ ਵੀ ਮੱਕੜ ਸਾਹਿਬ ਨੂੰ ਚਾਹੇ ਕੋਈ ਮਾੜਾ ਕਹਿੰਦਾ, ਚਾਹੇ ਕੋਈ ਚੰਗਾ ਕਹਿੰਦਾ, ਆਪਾਂ ਇਹ ਗੱਲ ਨਹੀਂ ਕਰਨੀ, ਪਰ ਜਿਹੜੇ ਉਹ ਸਵਾਲ ਪੁੱਛਦਾ ਨਾ ਤਿੱਖੇ ਤਿੱਖੇ ਜਿਹੇ, ਉਹ ਲੂੰ ਕੰਡੇ ਖੜ੍ਹੇ ਕਰ ਦਿੰਦੇ ਆ। ਤੇ ਸਾਡੇ ਲੋਕ ਵੇਖੋ, ਥੋੜ੍ਹਾ ਸਮਾਂ ਪਹਿਲਾਂ ਇਸੇ ਮੱਕੜ ਨੂੰ ਗਦਾਰ ਕਹਿੰਦੇ ਸੀ, ਗਲਤ ਬੋਲਦੇ ਸੀ, ਅੱਜ ਇਸੇ ਮੱਕੜ ਨੂੰ ਕਹਿੰਦੇ ਆ, ਵਾਹ ਓ ਮੱਕੜਾ, ਬੱਲੇ ਬੱਲੇ ਕਰਾਤੀ। ਮੈਂ ਤਾਂ ਹੈਰਾਨ ਆ ਕਿ ਸਾਡੇ ਲੋਕ ਸਰਟੀਫਿਕੇਟ ਬੜੀ ਛੇਤੀ ਕੱਟ ਦਿੰਦੇ ਆ। ਚਲੋ ਖੈਰ, ਆਪਾਂ ਇਸ ਗੱਲ ਦੇ ਵਿੱਚ ਨਹੀਂ ਪੈਣਾ। ਹੁਣ ਬੀਬੀ ਮੁੜ ਕੇ ਇੰਟਰਵਿਊ ਤੋਂ ਹੋਣ ਤੋਂ ਬਾਅਦ ਚੱਕ ਲਈ ਵਿਜੀਲੈਂਸ ਵਾਲਿਆਂ ਨੇ। ਅਸਲ ਦੇ ਵਿੱਚ ਉਹ ਵਿਜੀਲੈਂਸ ਵਾਲਿਆਂ ਦੀ ਮਜਬੂਰੀ ਬਣ ਗਈ ਸੀ ਬੀਬੀ ਨੂੰ ਚੱਕਣ ਦੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਲੋਕਾਂ ਨੇ ਕਮੈਂਟ ਕਰ ਕਰਕੇ ਇੰਨਾ ਕੁ ਜ਼ਿਆਦਾ ਸਰਕਾਰ ਦੇ ਉੱਪਰ ਪ੍ਰਭਾਵ ਬਣਾਤਾ, ਇੰਨੀਆਂ ਕੁ ਵੀਡੀਓ ਪੈ ਗਈਆਂ ਕਿ ਬੀਬੀ ਹੁਣ ਜ਼ਮਾਨਤ ਤੇ ਆ ਗਈ, ਕੀ ਗੱਲ ਹੁਣ ਪੀਲਾ ਪੰਜਾ ਨਹੀਂ ਚੱਲਿਆ, ਜੇ ਹੋ ਗਿਆ, ਉਹ ਹੋ ਗਿਆ। ਲੋਕਾਂ ਨੇ ਹੀ ਸੋਸ਼ਲ ਮੀਡੀਆ ਦੇ ਉੱਪਰ ਪ੍ਰੈਸ਼ਰ ਇੰਨਾ ਕੁ ਬਣਾਤਾ ਕਿ ਮਜਬੂਰੀ ਵੱਸ ਪੈ ਕੇ ਵਿਜੀਲੈਂਸ ਨੂੰ ਬੀਬੀ ਥਾਰ ਵਾਲੀ ਚੱਕਣੀ ਪੈ ਗਈ। ਕੁਝ ਸਮਾਂ ਪਹਿਲਾਂ ਖਬਰਾਂ ਇਹ ਆਈਆਂ ਸੀ ਕਿ ਬੀਬੀ ਦੇ ਨਾਂ ਕੱਲੀ ਚਿੱਟੀ ਸਕੂਟਰੀ ਬੋਲਦੀ ਆ, ਤੇ ਹੁਣ ਦੇਖੋ ਹੈਰਾਨੀਜਨਕ ਖੁਲਾਸਾ ਹੋਇਆ ਕਿ ਜਿਹੜੀ ਕੋਠੀ ਆ ਉਹ ਵੀ ਬੀਬੀ ਦੇ ਨਾਂ ਬੋਲਦੀ ਆ, ਥਾਰਾਂ ਦੋਵੇਂ ਬੀਬੀ ਦੇ ਨਾਂ ਬੋਲਦੀਆਂ ਨੇ, ਪਲਾਟ ਬੀਬੀ ਦੇ ਨਾਂ ਬੋਲਦੇ ਆ, ਰੋਲੈਕਸ ਦੀਆਂ ਘੜੀਆਂ ਵੀ ਓਰੀਜਨਲ ਬੀਬੀ ਨਾਲ ਬੋਲਦੀਆਂ ਨੇ, ਮੋਬਾਈਲ ਵੀ ਬੀਬੀ ਦੇ ਨਾਂ ਬੋਲਦੇ ਆ, ਉਹ ਚਿੱਟੀ ਜਿਹੀ ਐਕਟਿਵਾ ਬੀਬੀ ਨਾਂ ਬੋਲਦੀ ਆ। ਥੋੜ੍ਹਾ ਸਮਾਂ ਪਹਿਲਾਂ ਕੱਲੀ ਚਿੱਟੀ ਸਕੂਟਰੀ ਬੋਲਦੀ ਸੀ ਬੀਬੀ ਦੇ ਨਾਂ, ਤੇ ਹੁਣ ਸਾਰਾ ਕੁਝ ਬੋਲਣ ਲੱਗ ਗਿਆ। ਇਹ ਇੱਕ ਹਿਸਾਬ ਦਾ ਭੰਬਲ ਭੂਸਾ ਜਿਹਾ। ਚਲੋ ਕੋਈ ਗੱਲ ਨਹੀਂ, ਹੁਣ ਜੋ ਕੀਤਾ ਉਹਨੂੰ ਭੁਗਤਣਾ ਪੈਣਾ। ਹੁਣ ਅਗਲੀ ਗੱਲ ਕਰਦੇ ਆਂ ਅਫਸਾਨਾ ਖਾਨ ਦੀ, ਕਿ ਅਫਸਾਨਾ ਖਾਨ ਦਾ ਇਸ ਥਾਰ ਵਾਲੀ ਬੀਬੀ ਦੇ ਨਾਲ ਕੀ ਚੱਕਰ ਆ। ਭਰਾਵੋ, ਗੱਲ ਸੁਣ ਲਓ, ਅਫਸਾਨਾ ਖਾਨ ਅੱਜ ਦੇ ਟਾਈਮ 'ਚ ਵੱਡਾ ਨਾਮ ਆ, ਇਸ ਗੱਲ 'ਚ ਕੋਈ ਸ਼ੱਕ ਨਹੀਂ, ਸਟਾਰ ਆ, ਇਸ ਗੱਲ 'ਚ ਵੀ ਕੋਈ ਸ਼ੱਕ ਨਹੀਂ। ਪਰ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਭਰਾ ਵੀਡੀਓ ਪਾਉਂਦੇ ਆ ਜਾਂ ਜਿਹੜੇ ਭਰਾ ਪੱਤਰਕਾਰ ਆ ਜਾਂ ਸੋਸ਼ਲ ਮੀਡੀਆ ਤੇ ਕੰਮ ਕਰਦੇ ਆ, ਕਿ ਭਰਾਵੋ, ਵੱਡਾ ਨਾਮ ਦੇਖ ਕੇ ਉਹਨੂੰ ਵਿਚਾਰੀ ਨੂੰ ਵਿੱਚ ਨਾ ਘੜੀਸੋ, ਕਿਉਂਕਿ ਬਹੁਤੇ ਭਰਾਵਾਂ ਨੂੰ ਸ਼ਾਇਦ ਇਸ ਗੱਲ ਦਾ ਨਾ ਪਤਾ ਹੋਊਗਾ ਕਿ ਜਿਹੜਾ ਬਾਦਲ ਦੇ ਘਰ ਆ ਉਹਨਾਂ ਦਾ, ਉਸ ਘਰ ਦੇ ਵਿੱਚ ਅਫਸਾਨਾ ਖਾਨ ਨਹੀਂ ਰਹਿੰਦੀ। ਉਹ ਉਹਨਾਂ ਦਾ ਪੁਰਾਣਾ ਜੱਦੀ ਘਰ ਆ। ਅਫਸਾਨਾ ਖਾਨ ਆਪਦੇ ਘਰ ਵਾਲੇ ਦੇ ਨਾਲ ਉੱਥੇ ਨਹੀਂ ਰਹਿੰਦੀ, ਉਹ ਸ਼ਾਇਦ ਚੰਡੀਗੜ੍ਹ ਜਾਂ ਮੋਹਾਲੀ ਰਹਿੰਦੀ ਹੈ ਮੇਰੇ ਹਿਸਾਬ ਨਾਲ। ਉੱਥੇ ਉਹ ਅਫਸਾਨਾ ਖਾਨ ਕਦੇ ਕਦਾਈ ਆਉਂਦੀ ਆ, ਜਦੋਂ ਕੋਈ ਉਹਦਾ ਕੋਈ ਫੰਕਸ਼ਨ ਹੁੰਦਾ ਜਾਂ ਕੋਈ ਪ੍ਰੋਗਰਾਮ ਹੁੰਦਾ ਜਾਂ ਕੋਈ ਜਨਮ ਦਿਨ ਸੈਲੀਬ੍ਰੇਟ ਕਰਨਾ ਹੁੰਦਾ, ਉਹ ਉਦੋਂ ਉੱਥੇ ਆਉਂਦੀ ਆ। ਵੈਸੇ ਅਫਸਾਨਾ ਖਾਨ ਬਾਦਲ ਵਾਲੇ ਘਰ ਦੇ ਵਿੱਚ ਨਹੀਂ ਰਹਿੰਦੀ, ਉੱਥੇ ਉਹਦੀ ਭੈਣ ਰਹਿੰਦੀ ਆ ਰਫਤਾਰ ਕੌਰ। ਤੇ ਜਿਹੜੀ ਇਹ ਥਾਰ ਵਾਲੀ ਬੀਬੀ ਸੀਗੀ, ਇਹਦੀ ਦੋਸਤੀ ਰਫਤਾਰ ਕੌਰ ਦੇ ਨਾਲ ਸੀਗੀ, ਕਿਉਂਕਿ ਰਫਤਾਰ ਕੌਰ ਅਕਸਰ ਹੀ ਬਾਹਰ ਅੰਦਰ ਆਉਂਦੀ ਜਾਂਦੀ ਰਹਿੰਦੀ ਆ। ਉਹ ਵੀ ਕੁੜੀ ਗਾਉਂਦੀ ਆ, ਵਧੀਆ ਗਾਉਂਦੀ ਆ। ਆਪਾਂ ਇਹ ਨਹੀਂ ਕਹਿੰਦੇ ਵੀ ਰਫਤਾਰ ਦਾ ਵਿੱਚ ਕੋਈ ਹੱਥ ਹੋਊਗਾ, ਪਰ ਅਫਸਾਨਾ ਖਾਨ ਦਾ ਨਾਮ ਵਿੱਚ ਨਾ ਘੜੀਸੋ, ਠੀਕ ਆ? ਉਹ ਵਿਚਾਰੀ ਆਪਦੇ ਘਰ ਸੁਖੀ ਵੱਸਦੀ ਆ, ਉਹਦੀ ਜਾਨ ਨੂੰ ਭੰਬਲ ਭੂਸੇ ਨਾ ਪਾਓ, ਕਿਉਂਕਿ ਨਜਾਇਜ਼ ਕਿਸੇ ਦਾ ਨਾਮ ਨਹੀਂ ਲੈਣਾ ਚਾਹੀਦਾ। ਉਹ ਵੀ ਕਿਸੇ ਦੀ ਧੀ ਭੈਣ ਆ। ਜਿਹੜੀ ਗੱਲ ਸੱਚ ਆ, ਉਹ ਸੱਚ ਕਹਿਣ ਦਾ ਦਮ ਰੱਖੋ। ਪਰ ਮੈਂ ਇਸ ਗੱਲ ਦੇ ਹੱਕ ਦੇ ਵਿੱਚ ਨਹੀਂ ਹੈਗਾ ਕਿ ਲੋਕ ਕਹੀ ਜਾਂਦੇ ਆ ਕਮੈਂਟਾਂ ਦੇ ਵਿੱਚ ਕਿ ਅਫਸਾਨਾ ਖਾਨ ਨੂੰ ਪੁੱਛੋ, ਉਹਦੀ ਪੁੱਛਗਿੱਛ ਹੋਣੀ ਚਾਹੀਦੀ ਆ, ਅਫਸਾਨਾ ਖਾਨ ਦਾ ਹੱਥ ਆ। ਭਰਾਵੋ, ਉਹਦਾ ਕਾਹਦਾ ਹੱਥ ਆ? ਹੁਣ ਮੰਨ ਲਓ, ਜਿਹੜੇ ਤੁਸੀਂ ਭਰਾ ਮੇਰੀ ਵੀਡੀਓ ਦੇਖ ਰਹੇ ਹੋ, ਤੁਸੀਂ ਹੁਣ ਘਰ ਦੇ ਵਿੱਚ ਤਿੰਨ ਭਰਾ ਰਹਿੰਦੇ ਹੋ। ਤੁਹਾਡਾ ਇੱਕ ਭਰਾ ਮੰਨ ਲਓ ਨੌਕਰੀ ਲੱਗ ਗਿਆ, ਉਹ ਜਾ ਕੇ ਕਿਤੇ ਹੋਰ ਰਹਿਣ ਲੱਗ ਗਿਆ। ਤੁਹਾਡਾ ਮੰਨ ਲਓ ਭਰਾ ਬਠਿੰਡੇ ਰਹਿਣ ਲੱਗ ਗਿਆ, ਤੁਸੀਂ ਦੋ ਭਰਾ ਪਿੰਡ ਬੈਠੇ ਹੋ, ਤਾਂ ਤੁਹਾਡੇ ਤੀਜੇ ਭਰਾ ਦੀ ਕਿਸੇ ਗਲਤ ਬੰਦੇ ਨਾਲ ਯਾਰੀ ਦੋਸਤੀ ਆ, ਤੇ ਜੇ ਉਹ ਤੀਜੇ ਭਰਾ ਨਾਲ ਯਾਰ ਦੋਸਤ ਤੁਹਾਡੇ ਘਰੋਂ ਫੜਿਆ ਜਾਵੇ, ਤਾਂ ਫਿਰ ਜਿਹੜਾ ਬਠਿੰਡੇ ਭਰਾ ਬੈਠਾ ਉਹਦਾ ਕੀ ਕਸੂਰ ਆ ਬਾਈ? ਘਰ ਤਾਂ ਉਹਦਾ ਵੀ ਵੱਜੂਗਾ ਵੀ ਹਾਂ ਉਹਦਾ ਉੱਥੇ ਘਰ ਆ, ਪਰ ਉਹਦਾ ਕੋਈ ਕਸੂਰ ਤਾਂ ਹੈ ਨਹੀਂ ਨਾ। ਇਸ ਕਰਕੇ ਹੁਣ ਰਫਤਾਰ ਕੌਰ ਦੀ ਦੋਸਤੀ ਸੀ ਥਾਰ ਵਾਲੀ ਬੀਬੀ ਦੇ ਨਾਲ। ਹੁਣ ਰਫਤਾਰ ਕੌਰ ਜਾਣੇ ਜਾਂ ਥਾਰ ਵਾਲੀ ਬੀਬੀ ਜਾਣੇ, ਇਹਦੇ 'ਚ ਅਫਸਾਨਾ ਖਾਨ ਦਾ ਕੋਈ ਲੈਣ ਦੇਣ ਹੈ ਨਹੀਂਗਾ। ਉਹਨੂੰ ਗਰੀਬਣੀ ਨੂੰ ਆਪਦੇ ਘਰੇ ਸੁੱਖੀ ਵਸਣ ਦਿਓ, ਉਹਦੀਆਂ ਪੱਲੀਆਂ ਨਾ ਕਿਤੇ ਵਿਕਾ ਦਿਆ ਜੇ। ਇਸ ਕਰਕੇ ਭਰਾਵੋ, ਐਦਾਂ ਕਮੈਂਟਾਂ 'ਚ ਨਾ ਕਹੋ, ਉਹ ਵੀ ਕਿਸੇ ਦੀ ਧੀ ਭੈਣ ਆ, ਮਿਹਨਤ ਕਰ ਕਰਕੇ ਵਿਚਾਰੀ ਗਰੀਬੀ ਦੇ ਵਿੱਚ ਉੱਠੀ ਆ। ਆਪਾਂ ਇਸ ਗੱਲ ਦੇ ਹੱਕ 'ਚ ਨਹੀਂ ਹੈਗੇ। ਹੁਣ ਬਾਹਲੇ ਐ ਨਾ ਕਹਿ ਦਿਓ ਵੀ ਤੇਰਾ ਕੀ ਚੱਕਰ ਆ ਭਰਾਵਾ, ਮੇਰੀ ਕੋਈ ਮਾਮੇ ਦੀ ਕੁੜੀ ਨਹੀਂ ਹੈਗੀ। ਪਰ ਆਪਾਂ ਬਸ ਇੰਨੀ ਕੁ ਇਨਸਾਨੀਅਤ ਤੌਰ ਤੇ ਗੱਲ ਕੀਤੀ ਆ, ਕਿਉਂਕਿ ਮੈਂ ਵੀ ਇਸ ਲਾਈਨ ਦੇ ਵਿੱਚ ਹੈਗਾ ਕਲਾਕਾਰੀ ਵਾਲੀ 'ਚ, ਤਾਂ ਕਰਕੇ ਮੈਨੂੰ ਇਸ ਗੱਲ ਦਾ ਪਤਾ ਕਿ ਜਿਹੜੀ ਅਫਸਾਨਾ ਖਾਨ ਆ, ਉਹ ਬਾਦਲ ਵਾਲੇ ਘਰ ਦੇ ਵਿੱਚ ਕਦੇ ਕਦਾਈ ਆਉਂਦੀ ਆ, ਉੱਥੇ ਬਿਲਕੁਲ ਨਹੀਂ ਰਹਿੰਦੀ। ਉਹ ਆਪਦੇ ਘਰ ਵਾਲੇ ਰਹਿੰਦੀ ਆ, ਉਹਨੂੰ ਸੁਖੀ ਵਸਣ ਦਿਓ, ਨਾ ਉਹਦੀਆਂ ਲੱਤਾਂ ਖਿੱਚੋ, ਨਾ ਉਹਨੂੰ ਇਸ ਮੁੱਦੇ 'ਚ ਘੜੀਸੋ। ਪਰ ਮੱਕੜ ਸਿਆਂ, ਤੂੰ ਲੋਕ ਸਾਡੇ ਪੰਜਾਬ ਦੇ ਖੁਸ਼ ਕਰਤੇ ਆ। ਆਈ ਸੀ ਵਿਚਾਰੀ ਉਹ ਤੇਰੇ ਕੋਲੇ ਦੁੱਖੜੇ ਰੋਣ, ਤੇ ਤੂੰ ਉਹਦੀ ਝੋਲੀ 'ਚ ਹੋਰ ਦੁੱਖ ਪਾ ਕੇ ਤੋਰਤੀ ਤੇ ਉਹ ਚੱਕ ਲਈ ਵਿਜੀਲੈਂਸ ਵਾਲਿਆਂ ਨੇ। ਇਸ ਕਰਕੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਦੇਖੋ, ਜਿਹੜਾ ਬੰਦਾ ਗਲਤ ਕੰਮ ਕਰਦਾ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਨਜਾਇਜ਼ ਕੋਈ ਬੰਦਾ ਕਦੇ ਫਸਣਾ ਨਹੀਂ ਚਾਹੀਦਾ, ਕਿਸੇ ਦਾ ਵੀ ਧੀ ਪੁੱਤ। ਹਾਂ, ਜਿਹੜਾ ਕੰਮ ਗਲਤ ਕਰਦਾ ਉਹਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਆ, ਪਰ ਨਜਾਇਜ਼ ਕਿਸੇ ਨਾਲ ਨਹੀਂ ਹੋਣੀ ਚਾਹੀਦੀ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ।